ਲੰਮੇ ਇੰਤਜ਼ਾਰ ਤੋਂ ਬਾਅਦ ਖਡੂਰ ਸਾਹਿਬ ਤੋਂ ਲੋਕ ਸਭਾ ਸਾਂਸਦ ਭਾਈ ਅੰਮ੍ਰਿਤਪਾਲ ਸਿੰਘ ਕੱਲ੍ਹ ਲੋਕ ਸਭਾ ਵਿੱਚ ਸਹੁੰ ਚੁੱਕਣ ਜਾ ਰਹੇ ਨੇ। ਉਹਨਾਂ ਨੂੰ ਚਾਰ ਦਿਨ ਦੀ ਪੈਰੋਲ ਮਿਲੀ ਆ। ਸਾਡੇ ਨਾਲ ਉਹਨਾਂ ਦੇ ਪਿਤਾ ਅ, ਬਾਪੂ ਤਰਸੇਮ ਸਿੰਘ ਜੀ ਆ। ਅ, ਬਾਪੂ ਜੀ, ਪਹਿਲਾਂ ਤਾਂ ਸਵਾਗਤ ਹੈ ਤੁਹਾਡਾ ਲਿਵਿੰਗ ਇੰਡੀਆ 'ਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਮੇਰਾ ਸਵਾਲ ਇਹੀ ਹੈ ਕਿ ਕੱਲ੍ਹ ਭਾਈ ਅੰਮ੍ਰਿਤਪਾਲ ਸਿੰਘ ਜੀ ਸਹੁੰ ਚੁੱਕਣ ਜਾ ਰਹੇ ਹੋ, ਕੀ ਕਹਿਣਾ?
ਨਹੀਂ ਜੀ, ਅਸੀਂ ਤੇ ਗੁਰੂ ਸਾਹਿਬ ਦਾ ਕਟਾਨਕੋਟ ਸ਼ੁਕਰ ਕਰਦੇ ਹਾਂ, ਸੰਗ ਸੰਗਤਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਦੀ ਬਦੌਲਤ ਇਹ ਮੌਕਾ ਆ ਰਿਹਾ। ਅਤੇ ਇਹ ਵੈਸੇ ਸਰਕਾਰ ਨੇ ਕਾਫੀ ਲੇਟ ਕੀਤਾ, ਪਰ ਚਲੋ ਫਿਰ ਵੀ ਦੇਰ ਆਏ ਦਰੁਸਤ ਆਏ, ਅਤੇ ਉਹ ਕੱਲ੍ਹ ਸਹੁੰ ਚੁੱਕਣਗੇ ਅਤੇ ਉਹ ਆਪਣੇ ਹਲਕੇ ਦੀ ਜਿਹੜੀ ਪਰਮਾਨੈਂਟ ਉਹਨਾਂ ਕੋਲ ਨੁਮਾਇੰਦਗੀ ਦਾ ਮੌਕਾ ਮਿਲ ਜੂਗਾ। ਅਤੇ ਉਹ ਤੋਂ ਬਾਅਦ 'ਚ ਅਸੀਂ ਵੱਧ ਤੋਂ ਵੱਧ ਜੋ ਹਲਕੇ ਦੀ ਅਸੀਂ ਇਹਨਾਂ ਨੂੰ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਉਹਨਾਂ ਨੂੰ ਤੁਰੰਤ ਉਹਨਾਂ 'ਤੇ ਜੋ ਕੇਸ ਬਣਾਏ ਝੂਠੇ, ਉਹ ਉਹਨਾਂ ਨੂੰ ਵਾਪਸ ਲੈ ਕੇ ਉਹਨਾਂ ਨੂੰ ਹਲਕੇ ਦੀ ਸੇਵਾ ਕਰਨ ਦਾ ਮੌਕਾ ਦੇਣ।
ਕਿ ਲੇਟ ਹੋਣ ਦਾ ਤੁਸੀਂ ਕਾਰਨ ਕੀ ਮੰਨਦੇ ਹੋ? Punjab ਸਰਕਾਰ ਜਾਂ ਕੇਂਦਰ ਜਾਂ ਕੇਂਦਰ ਦੀਆਂ ਜਿਹੜੀਆਂ ਏਜੰਸੀਆਂ, ਉਹਨਾਂ ਦਾ ਕਾਰਨ?
ਨਹੀਂ, ਇਹ ਹੁਣ ਇਹਦੇ 'ਚ ਪਤਾ ਨਹੀਂ ਇਹ ਕਿਹੜੀ ਧਿਰ ਹੈ, ਪਰ ਜਿਸ ਜਿਹਦੀ ਵਜ੍ਹਾ ਨਾਲ ਵੀ ਹੋਈ ਹੈ ਉਹ ਵੈਸੇ ਠੀਕ ਨਹੀਂ ਹੋਇਆ। ਚਲੋ ਜੋ ਵੀ ਹੋ ਗਿਆ ਉਹ ਬੀਤਿਆ ਸਮਾਂ ਤਾਂ ਨਿਕਲ ਗਿਆ। ਹੁਣ ਆਉਣ ਵਾਲੇ ਸਮੇਂ 'ਚ ਅਸੀਂ ਇਹੋ ਹੀ ਉਮੀਦ ਕਰਦੇ ਹਾਂ ਕਿ ਉਹ ਲੋਕ ਭਾਵਨਾਵਾਂ ਦੀ ਕਦਰ ਕਰਦੇ ਹੋਏ ਇਹ ਉਹਨਾਂ ਤੋਂ ਜਿਹੜੇ ਕੇਸ ਵਾਪਸ ਲੈ ਕੇ ਉਹਨਾਂ ਨੂੰ ਰਿਹਾ, ਉਹਨਾਂ ਨੂੰ ਉਹਨਾਂ ਦੇ ਸਾਥੀਆਂ ਨੂੰ ਤੁਰੰਤ ਰਿਹਾ ਕੀਤਾ ਜਾਣਾ ਚਾਹੀਦਾ।
ਤੁਸੀਂ ਆਏ ਤਾਂ ਕੋਈ ਕੰਡੀਸ਼ਨਾਂ ਲਗਾਈਆਂ, ਤੁਸੀਂ ਮਿਲੋਗੇ ਕੱਲ੍ਹ ਨੂੰ ਜਾਂ ਕਿੰਨੇ ਵਜੇ ਉਹ ਸਹੁੰ ਚੁੱਕਣਗੇ, ਇਸ ਬਾਰੇ ਕੁਛ?
ਇਹ ਇਹਦੇ ਇਹ ਸਵੇਰੇ ਹੀ ਕਲੀਅਰ ਹੋਊਗਾ ਕਿ ਕਿਹਨੂੰ ਕਿਹਨੂੰ ਮਿਲਣ ਦਿੱਤਾ ਜਾਂਦਾ, ਕੀ ਕੰਡੀਸ਼ਨਾਂ ਅਪਲਾਈ ਕਰਦੇ ਹੋ। ਅਤੇ ਇਹ ਹੁਣ ਅਜੇ ਤੱਕ ਫਿਲਹਾਲ ਤਾਂ ਸਾਨੂੰ ਕੋਈ ਇੱਦਾਂ ਦੀ ਕੋਈ ਜਾਣ ਇਹਨਾਂ ਕਿ ਇਹਨਾਂ ਸਾਨੂੰ ਦੱਸਿਆ ਗਿਆ ਕਿ ਪਰਿਵਾਰਕ ਮੈਂਬਰ ਮਿਲ ਸਕਦੇ ਆ, ਪਰ ਇਸ ਚੀਜ਼ ਦਾ ਸਾਨੂੰ ਰੋਸ ਹੈ ਕਿ ਇੰਨੇ ਲੋਕ ਉਹਨਾਂ ਨੂੰ ਮਿਲਣਾ ਚਾਹੁੰਦੇ ਆ, ਜਿਹੜੇ ਏਡੀ ਦੂਰੋਂ ਚੱਲ ਕੇ ਆਏ ਆ, ਅਤੇ ਉਹਨਾਂ ਸਾਰਿਆਂ ਨੂੰ ਮਿਲਣ ਦਾ ਮੌਕਾ ਦਿੱਤਾ ਜਾਣਾ ਚਾਹੀਦਾ।
ਲੋਕ ਸਭਾ ਹਲਕੇ ਵੀ ਉਹਨਾਂ ਨੂੰ ਜਾਣਾ ਚਾਹੀਦਾ ਜੀ।
ਹਾਂਜੀ, ਉਹ ਤਾਂ ਅਸੀਂ ਕਹਿੰਦੇ ਕਿ ਜੇ ਉਹਨਾਂ ਨੂੰ ਪਹਿਲੀ ਗੱਲ ਤਾਂ ਰਿਹਾ ਕਰਨ, ਨਹੀਂ ਤਾਂ ਜੇ ਕੁਛ ਸਮਾਂ ਲੱਗ ਸਕਦਾ ਤਾਂ ਉਹਦੀ ਪਰੋਲ ਵਧਾ ਕੇ ਉਹਨਾਂ ਨੂੰ ਆਪਣੇ ਹਲਕੇ ਦਾ ਧੰਨਵਾਦੀ ਦੌਰਾ ਕਰਨ ਦਾ ਮੌਕਾ ਦਿੱਤਾ ਜਾਣਾ ਚਾਹੀਦਾ।
ਅ, ਬਾਪੂ ਜੀ, ਮੈਂ ਗੱਲ ਕਰਾਂ ਤੇ ਹੁਣ ਤੱਕ ਕਿੰਨੀਆਂ ਕੁ ਜਿਹੜੀਆਂ ਸੰਸਥਾ, ਹਾਲਾਂਕਿ ਦੇਸ਼ਾਂ ਜਾਂ ਦੇਸ਼ ਆ ਜਾਂ ਵਿਦੇਸ਼ਾਂ ਵਿੱਚ ਵੀ ਉਹਨਾਂ ਦੀ ਜਿਹੜੀ ਰਿਹਾਈ ਦੀ ਆ ਮੰਗ ਹੋ ਰਹੀ ਆ, ਜਾਂ ਦੇਸ਼ ਦੇ ਵਿੱਚੋਂ ਖਾਸ ਕਰਕੇ Punjab ਵਿੱਚ ਸਿੱਖ ਸੰਸਥਾਵਾਂ ਕਿੰਨੀਆਂ ਕੁ ਅੱਗੇ ਆ ਰਹੀਆਂ ਇਸ?
ਨਹੀਂ, ਸਾਰੇ ਸਾਰਾ ਪੰਥ ਹੀ ਮੇਰੇ ਖਿਆਲ ਇਸ ਗੱਲ ਦਾ ਜਿਹੜੇ ਹੈ ਖਡੂਰ ਸਾਹਿਬ ਦੇ ਹਲਕੇ ਨੇ, ਦੇਸ਼ ਵਿਦੇਸ਼ ਦੀਆਂ ਸੰਗਤਾਂ ਨੇ ਜਿਹੜਾ ਇਹ ਇਲੈਕਸ਼ਨ ਸਹਿਯੋਗ ਪਾਇਆ, ਉਹ ਸਾਰੇ ਉਹਨਾਂ ਦੀ ਰਿਹਾਈ ਚਾਹੁੰਦੇ ਆ। ਰਿਹਾਈ ਵਾਸਤੇ ਉਹਨਾਂ ਨੇ ਸਾਰੇ ਇੰਨੀ ਵੱਡੀ ਸਪੋਰਟ ਕੀਤੀ ਆ। ਮੇਰਾ ਖਿਆਲ ਹੈ ਕਿ ਅਜੇ ਵੀ ਬਹੁਤ ਬਾਹਰ ਵਿਦੇਸ਼ਾਂ 'ਚ ਵੀ ਲੋਕ ਆਵਾਜ਼ ਚੁੱਕ ਰਹੇ ਆ। ਇਹ ਹੁਣ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਕੱਲ੍ਹ ਪ੍ਰੈਸ ਕਾਨਫਰੰਸ ਕਰਕੇ ਸਰਕਾਰ ਨੂੰ ਕਿਹਾ ਕਿ ਉਹਨਾਂ ਨੂੰ ਰਿਹਾ ਕੀਤਾ ਜਾਣਾ ਚਾਹੀਦਾ। ਅਸੀਂ ਸਾਰੀਆਂ ਜਿਹੜੇ ਵੀ ਇਹ ਆਵਾਜ਼ ਉਠਾ ਰਹੇ ਆ ਬੇਇਨਸਾਫੀ ਦੇ ਖਿਲਾਫ, ਅਸੀਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਇਹਨਾਂ ਪ੍ਰਧਾਨ ਜੀ ਉਹਨਾਂ ਦਾ, ਹੋਰ ਜਥੇਦਾਰ ਸਾਹਿਬ ਉਹਨਾਂ ਦਾ, ਸਾਰਿਆਂ ਦਾ।
ਅੱਜ ਤੁਹਾਨੂੰ ਸਨਮਾਨਿਤ ਵੀ ਕੀਤਾ, ਦਿੱਲੀ ਪਹੁੰਚੇ ਹੋ, ਬੰਗਲਾ ਸਾਹਿਬ ਸਨਮਾਨਿਤ ਕੀਤਾ ਦਿੱਲੀ ਸ- ਗੁਰਦੁਆਰਾ ਪ੍ਰਬੰਧਕ।
ਅਸੀਂ ਨਹੀਂ ਅਸੀਂ ਕਮੇਟੀ ਦਾ ਬਹੁਤ ਬਹੁਤ ਧੰਨਵਾਦੀ ਤਹਿ ਦਿਲ ਤੋਂ ਕਿ ਉਹਨਾਂ ਨੇ ਨਿਮਾਣਿਆਂ ਨੂੰ ਮਾਣ ਬਖਸ਼ਿਆ ਅਤੇ ਗੁਰੂ ਪਾਤਸ਼ਾਹ ਉਹਨਾਂ ਨੂੰ ਵੀ ਚੜ੍ਹਦੀ ਕਲਾ, ਸਾਰੇ ਪੰਥ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨਗੇ।
ਤੇ ਭਾਈ ਸਾਹਿਬ ਲਈ ਕੀ ਦਿੱਤਾ ਦੱਸੋਗੇ?
ਉਹਨਾਂ ਨੇ ਪ੍ਰਸ਼ਾਦ ਅਤੇ ਗੁਰੂ ਸਾਹਿਬ ਦੀ ਬਖਸ਼ਿਸ਼ ਸਰੋਪਾ ਉਹ ਭਾਈ ਸਾਹਿਬ ਨੂੰ ਭੇਟ ਕਰਨ ਵਾਸਤੇ ਸਾਡੀ ਡਿਊਟੀ ਲਾਈ ਹੈ, ਅਤੇ ਅਸੀਂ ਉਹ ਕੱਲ੍ਹ ਨੂੰ ਜਦੋਂ ਸਾਡੀ ਮੁਲਾਕਾਤ ਹੁੰਦੀ ਉਹਨਾਂ ਨਾਲ ਤਾਂ ਅਸੀਂ ਉਹਨਾਂ ਨੂੰ ਇਹ ਜ਼ਰੂਰ ਪਹੁੰਚਦਾ ਕਰਾਂਗੇ।
ਤੇ ਜਿਹੜਾ ਐਨ ਐਸ ਏ ਵਧਿਆ ਵਾ, ਜਿੱਤਣ ਤੋਂ ਬਾਅਦ ਵਧਿਆ ਵਾ ਜਾਂ ਜਿੱਤਣ ਤੋਂ ਪਹਿਲਾਂ ਹੀ ਉਹ ਵੱਧ ਗਿਆ ਸੀ?
ਨਹੀਂ, ਮੇਰਾ ਖਿਆਲ ਉਹ ਮਾਰਚ 'ਚ ਹੀ ਵੱਧ ਗਿਆ ਸੀਗਾ ਅਤੇ ਉਹ ਤਿੰਨ ਤਿੰਨ ਮਹੀਨੇ ਬਾਅਦ ਰਿਵਿਊ ਹੁੰਦਾ, ਤਿੰਨ ਮਹੀਨੇ ਬਾਅਦ ਫਿਰ ਵਧਾ ਦਿੱਤਾ ਹੋਊਗਾ।
ਹੂੰ
ਇਹ ਮੇਰੇ ਖਿਆਲ ਇਹ ਵੀ ਸਰਕਾਰ ਦੀ ਬੜੀ ਜਿਹੜੀ ਆ ਇੱਕ ਗਲਤ ਫੈਸਲਾ ਵਾ ਕਿ ਉਹ ਐਡੀ ਮਾਰਜਨ ਨਾਲ, ਐਡੀ ਵੱਡੀ ਲੀਡ ਨਾਲ ਜਿੱਤੇ ਆ ਅਤੇ ਉਹਨਾਂ 'ਤੇ ਇਹ ਦੁਬਾਰਾ ਨਹੀਂ ਸੀ ਵਧਾਈ ਜਾਣੀ ਚਾਹੀਦੀ।
ਹੂੰ
ਜੇ ਹੁਣ ਵਧਾਈ ਵੀ ਤਾਂ ਇਹਨੂੰ ਵਾਪਸ ਵੀ ਲਿਆ ਜਾ ਸਕਦਾ ਸਰਕਾਰ ਚਾਹਵੇ, ਤਾਂ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਉਹਨੂੰ ਜਲਦੀ ਤੋਂ ਜਲਦੀ ਵਾਪਸ ਲਓ।
ਤਾਂ ਕੋਸ਼ਿਸ਼ ਕਰ ਰਹੇ ਹੋ
ਨਹੀਂ, ਕੋਸ਼ਿਸ਼ ਅਸੀਂ ਇਹੋ ਹੀ ਕਰ ਰਹੇ ਹਾਂ, ਪੰਜ Punjab ਸਰਕਾਰ ਨੂੰ ਆ ਸਾਰੇ ਅਪੀਲ ਕਰ ਰਹੇ ਹਾਂ ਅਸੀਂ ਸਾਰਾ ਕੁਛ।
Punjab ਸਰਕਾਰ ਨੂੰ ਮਿਲਣ ਦੀ ਜਾਂ ਕੇਂਦਰ ਦੀਆਂ ਏਜੰਸੀਆਂ ਨੂੰ?
ਇਹ ਚੀਜ਼ ਹੈ ਕਿ ਲੋਕਾਂ ਨੇ ਤਾਂ ਇਹ ਜਿਹੜਾ ਐਡਾ ਵੱਡੇ ਮਾਰਜਨ ਆ, ਉਹ ਲੋਕਾਂ ਦੀ ਅਪੀਲ ਹੀ ਮੰਨਣੀ ਚਾਹੀਦੀ ਉਹਨਾਂ ਨੂੰ। ਹਾਂਜੀ ਜੀ, ਠੀਕ ਜੀ।
ਅੱਛਾ, ਠੀਕ। ਤੇ ਮੇਰਾ ਲਾਸਟ ਸਵਾਲ ਹੈ ਕਿ ਜਿਹੜਾ ਹਜੇ ਵੀ ਕਿਹਾ ਜਾ ਰਿਹਾ ਕਿ ਜਿਵੇਂ ਭਾਈ ਸਰਬਜੀਤ ਸਿੰਘ ਖਾਲਸਾ ਫਰੀਦਕੋਟ ਤੋਂ ਜਿੱਤੇ ਨੇ ਆਜ਼ਾਦ ਔਰ ਸਿੱਖ ਸਿੱਖੀਆਂ ਜਿੱਤੇ ਆ ਭਾਈ ਅੰਮ੍ਰਿਤਪਾਲ ਸਿੰਘ, ਕਿਹਾ ਜਾ ਰਿਹਾ ਕਿ ਉਹ ਆਉਣ ਵਾਲੇ ਸਮੇਂ ਲਈ ਖਤਰਾ ਹੋ ਸਕਦੇ ਨੇ, ਖਾਸ ਕਰਕੇ ਸੰਸਦ ਲਈ, ਇਹੋ ਜਿਹੀਆਂ ਆਵਾਜ਼ਾਂ ਚੱਕੀਆਂ ਜਾ ਆ ਰਹੀਆਂ।
ਨਹੀਂ, ਇਹ ਮੇਰਾ ਖਿਆਲ ਇਹ ਜਿਹੜੇ ਲੋਕ ਝੂਠੀ ਰਾਜਨੀਤੀ ਕਰਦੇ ਜਾਂ ਫਿਰਕੂਪੁਣਾ ਫੈਲਾਉਣਾ ਚਾਹੁੰਦੇ, ਉਹਨਾਂ ਨੂੰ ਤਾਂ ਖਤਰਾ ਹੋ ਸਕਦਾ।
ਹੂੰ
ਮੇਰਾ ਖਿਆਲ ਆਮ ਲੋਕ ਤਾਂ ਬਹੁਤ ਖੁਸ਼ੀ ਨਾਲ, ਜੇ ਉਹਨਾਂ ਨੇ ਐਡੀ ਵੱਡੀ ਲੀਡ ਨਾਲ ਜਿਤਾਇਆ, ਜੇ ਉਹਨਾਂ ਨੂੰ ਕੋਈ ਖਤਰਾ ਮਹਿਸੂਸ ਹੁੰਦਾ ਤਾਂ ਉਹ ਕਦੇ ਵੀ ਇਹ ਐਡਾ ਵੱਡਾ ਰਿਸਕ ਲੈ ਕੇ, ਐਡੀਆਂ ਪਾਰਟੀਆਂ ਦੇ ਖਿਲਾਫ ਜਾ ਕੇ, ਉਹ ਸਰਕਾਰ ਦੇ ਖਿਲਾਫ ਜਾ ਕੇ ਇੰਨੀ ਵੋਟ ਨਾ ਪਾਉਂਦੇ ਉਹਨਾਂ ਨੂੰ।
ਹੂੰ ਹੂੰ ਇੱਕ ਹੋਰ ਹੈ ਕਿ ਕੇਵਲ ਰਿਹਾਈ ਲਈ ਚੋਣ ਲੜੀ ਆ ਕਿ ਲੋਕਾਂ ਦੀ ਸੇਵਾ ਲਈ? ਕਿਉਂਕਿ ਕਾਫੀ ਜਿਹੜਾ ਇਹ ਵੀ ਚਰਚਾ ਹੈ ਕਿ ਕੇਵਲ ਰਿਹਾਈ ਲਈ ਬਾਹਰ ਆਉਣ ਲਈ ਜੇਲ੍ਹ ਤੋਂ ਚੋਣਾਂ ਲੜੀਆਂ।
ਨਹੀਂ, ਇਹ ਜੀ ਕਿ ਉਹ ਤਾਂ ਪਹਿਲਾਂ ਵੀ ਜਦੋਂ ਇੱਥੇ ਵਿਚਰਦੇ ਸੀ ਉਦੋਂ ਵੀ ਸੰਗਤਾਂ ਦੀ ਸੇਵਾ, ਨੌਜਵਾਨੀ ਨੂੰ ਨਸ਼ਿਆਂ ਤੋਂ ਕੱਢਣ ਦਾ, ਗੁਰੂ ਨਾਲ ਜੋੜਨ ਦਾ ਜਿਹੜਾ ਉਹ ਕਾਰਜ ਕਰ ਰਹੇ ਸੀ, ਅਤੇ ਉਹਨਾਂ ਦੀ ਸੇਵਾਵਾਂ ਨੂੰ ਮੱਦੇਨਜ਼ਰ ਰੱਖਦਿਆਂ ਲੋਕਾਂ ਨੇ ਉਹਨਾਂ ਨੂੰ ਮਜਬੂਰ ਕੀਤਾ ਕਿ ਤੁਸੀਂ ਰਾਜਨੀਤੀ 'ਚ ਆਓ, ਨਹੀਂ ਤਾਂ ਉਹਨਾਂ ਦਾ ਕੋਈ ਆਉਣ ਦੀ ਕੋਈ ਇਹੋ ਜਿਹੀ ਚਾਹਨਾ ਨਹੀਂ ਸੀ।
ਹੂੰ ਹੂੰ
ਅਤੇ ਚਲੋ ਲੋਕਾਂ ਨੇ ਜਿਹੜਾ ਉਹਨਾਂ ਦੇ ਉੱਪਰ ਜ਼ਿੰਮੇਵਾਰੀ ਲਾਈ ਹੈ, ਮੇਰਾ ਖਿਆਲ ਉਹ ਬਖੂਬੀ ਨਿਭਾਉਣਗੇ।
ਹੂੰ ਕੱਲ੍ਹ ਸਹੁੰ ਚੁੱਕ ਲੈਣਗੇ ਔਰ ਪੂਰਨ ਉਹ ਸੰਸਦ ਆਪਣੇ ਲੋਕ ਸਭਾ ਦੇ ਹੋ ਜਾਣਗੇ ਅਤੇ ਉਸ ਤੋਂ ਬਾਅਦ ਉਹਨਾਂ ਨੂੰ ਫਿਰ ਮੀਨਜ਼ ਕਿ ਡਿਬਰੂਗੜ੍ਹ ਜੇਲ੍ਹ 'ਚ ਜਾਣਾ ਪੈ ਸਕਦਾ ਵਾ, ਜਾਣਾ ਜਾਣਾ ਪਊਗਾ। ਅਤੇ ਲੋਕ ਸਭਾ ਹਲਕੇ ਦੀ ਕੌਣ ਜ਼ਿੰਮੇਵਾਰੀ ਸਾਂਭੂਗਾ, ਤੁਸੀਂ ਦੇਖੋਗੇ ਜਾਂ ਕੋਈ ਟੀਮ ਬਣਾਈ ਹੋਈ ਇਸ ਕਰਕੇ?
ਨਹੀਂ, ਇਹ ਚੀਜ਼ ਹੁਣ ਅਸੀਂ ਅਜੇ ਤੱਕ ਤਾਂ ਅਸੀਂ ਅਸੀਂ ਤਾਂ ਚਾਹ ਰਹੇ ਹਾਂ ਕਿ ਉਹ ਉਹੀ ਉਹ ਸਰਕਾਰ ਉਹਨਾਂ ਨੂੰ ਹੀ ਮੌਕਾ ਦੇਵੇ ਕਿ ਉਹਨਾਂ ਨੂੰ ਲੋਕਾਂ ਨੇ ਚੁਣਿਆ ਅਤੇ ਲੋਕਾਂ ਦੀ ਸੇਵਾ ਕਰਨ ਦਾ।
ਹੂੰ
ਜੇ ਫਿਰ ਵੀ ਜਿੰਨਾ ਚਿਰ ਕੁਛ ਅਜੇ ਇਹ ਕਲੀਅਰ ਨਹੀਂ ਹੁੰਦਾ, ਉਨਾ ਚਿਰ ਵਾਸਤੇ ਅਸੀਂ ਪਰਿਵਾਰਕ ਤੌਰ 'ਤੇ ਜੋ ਸਾਡੀ ਟੀਮ ਹੈ, ਸਾਰੇ ਜਣੇ ਅਸੀਂ ਰਲ ਮਿਲ ਕੇ ਇਹ ਡਿਊਟੀ ਨਿਭਾਵਾਂਗੇ।
ਅੱਗੇ ਕੋਈ ਪਾਰਟੀ ਬਣਾਉਣ ਦਾ ਕੋਈ ਇਹੋ ਜਿਹਾ ਵਿਚਾਰ ਚੱਲ ਰਿਹਾ ਕਿ ਜਿਵੇਂ ਬਹੁਤ ਬਹੁਤ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਜਿਹੜੇ ਲੜਕੇ ਜੇਲ੍ਹ 'ਚ ਆ ਜਾਂ ਜੇਲ੍ਹ ਤੋਂ ਬਾਹਰ ਆ, ਉਹ ਚੋਣਾਂ ਵੀ ਹੁਣ ਲੜ ਰਹੇ ਆ?
ਨਹੀਂ, ਅਸੀਂ ਅਸੀਂ ਨਹੀਂ, ਅਸੀਂ ਤਾਂ ਸੋਚਦੇ ਵੀ ਸਿੱਖਾਂ ਦੀ ਇੱਕ ਇੱਕੋ ਹੀ ਪਾਰਟੀ ਹੋਣੀ ਚਾਹੀਦੀ ਸਾਰੇ ਸਿੱਖਾਂ ਦੀ, ਕਿਉਂਕਿ ਇਹ ਜੇ ਅਸੀਂ ਵੰਡੀਆਂ 'ਚ ਰਵਾਂਗੇ ਤਾਂ ਮੇਰਾ ਖਿਆਲ ਸਾਡਾ ਅੱਗੇ ਬਹੁਤ ਨੁਕਸਾਨ ਹੋਇਆ ਅਤੇ ਹੋਰ ਨਾ ਹੋਵੇ।
ਹੂੰ ਹੂੰ
ਅਸੀਂ ਸਾਰੇ ਸਾਰੇ ਅਕਾਲ ਤਖਤ ਦੀ ਅਗਵਾਈ 'ਚ ਜਾਂ ਕੋਈ ਵੀ ਇਹੋ ਜਿਹੀ ਇੱਕ ਪਾਰਟੀ ਹੋਵੇ ਜੇ ਸਾਰਿਆਂ ਨੂੰ ਨੁਮਾਇੰਦਗੀ ਮਿਲੇ ਤਾਂ ਸਾਰੇ ਉਹਦੇ 'ਚ ਭਾਗੀਦਾਰ ਬਣਨ ਅਤੇ ਸਾਰੇ ਕੌਮ ਦੀ ਚੜ੍ਹਦੀ ਕਲਾ ਲਈ ਕੰਮ ਕਰਨ।
ਜੀ, ਇੰਡੀਆ ਬਲੋਕ ਆ, ਹੁਣ ਰਵਨੀਤ ਸਿੰਘ ਬਿੱਟੂ ਕੇਂਦਰੀ ਮੰਤਰੀ ਬਣੇ ਆ ਤੇ ਉਹਨਾਂ ਨੇ ਵੀ ਆਵਾਜ਼ ਚੁੱਕੀ ਆ ਕਿ ਬੰਦੀ ਸਿੱਖ ਬਾਹਰ ਹੋਣੇ ਚਾਹੀਦੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਮੇਰਾ ਖਿਆਲ ਉਹ ਕਦੀ ਕੋਈ ਬਿਆਨ ਦਿੰਦੇ, ਕਦੀ ਕੋਈ ਬਿਆਨ ਦਿੰਦੇ। ਮੇਰਾ ਖਿਆਲ ਉਹ ਕਿ ਉਹਨਾਂ ਨੂੰ ਕੁਛ ਕਰਕੇ ਦਿਖਾਉਣਾ ਚਾਹੀਦਾ, ਬਿਆਨ ਦੇਣ ਨਾਲੋਂ ਕੁਛ ਉਹਨਾਂ ਨੂੰ ਇਸ ਇਸ ਵਿਸ਼ੇ 'ਤੇ ਕੰਮ ਕਰਨਾ ਚਾਹੀਦਾ ਜੀ।
ਲਾਸਟ ਸਵਾਲ, ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ, ਸੰਗਤਾਂ ਨੂੰ ਤਾਂ ਅਸੀਂ ਸੰਗਤਾਂ ਦਾ ਧੰਨਵਾਦ ਹੀ ਕਰ ਸਕਦੇ ਹਾਂ ਕਿ ਉਹਨਾਂ ਨੇ ਇੰਨਾ ਵੱਡਾ ਮਾਣ ਬਖਸ਼ਿਆ, ਇਸ ਕਰਕੇ ਅਸੀਂ ਉਹਨਾਂ ਦੇ ਤਹਿ ਦਿਲ ਤੋਂ ਧੰਨਵਾਦ।
ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਅਤੇ ਅੱਗੇ ਤੋਂ ਵੀ ਅਸੀਂ ਚਾਹੁੰਦੇ ਹਾਂ ਕਿ ਜੇ ਕੌਮੀ ਕਾਰਜਾਂ ਲਈ ਉਹ ਸਾਰੇ ਜਣੇ ਰਲ ਮਿਲ ਕੇ ਆਪਾਂ ਸਾਰੇ ਕਾਰਜ ਕਰੀਏ ਤਾਂ ਹੀ ਅਸੀਂ ਕਾਮਯਾਬ ਹੋ ਸਕਦੇ ਹਾਂ।
ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ। ਇਹ ਸਨ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਬਾਪੂ ਤਰਸੇਮ ਸਿੰਘ ਜੀ, ਜੋ ਸਾਡੇ ਨਾਲ ਗੱਲਬਾਤ ਕਰ ਰਹੇ ਸਨ। ਕੈਮਰਾਮੈਨ ਦਵਿੰਦਰ ਸਿੰਘ ਦੇ ਨਾਲ ਚਰਨਜੀਤ ਸਿੰਘ, ਲਿਵਿੰਗ ਇੰਡੀਆ, ਦਿੱਲੀ।